ਪੰਜਾਬ ਵੈਦਰ ਚੈਨਲ ਤੇ ਤੁਹਾਡਾ ਸਵਾਗਤ। ਇਸ ਵੀਡੀਓ ਦੇ ਵਿੱਚ ਮਾਝਾ, ਮਾਲਵਾ, ਦੁਆਬਾ, ਪੰਜਾਬ ਦੀ ਹਰ ਸਟੇਟ ਦੇ ਮੌਸਮ ਤੇ ਜਾਣਕਾਰੀ ਦੀ ਸ਼ੇਅਰ ਕਰਾਂਗੇ। ਉਸ ਤੋਂ ਬਾਅਦ ਇਮੀਗ੍ਰੇਸ਼ਨ ਦੇ ਨਾਲ ਜੁੜੀਆਂ ਕੁਝ ਅਮਰੀਕਾ ਤੇ ਕੈਨੇਡਾ ਤੋਂ ਖਬਰਾਂ ਤੇ ਨਜ਼ਰ ਮਾਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਫਰੀਦਕੋਟ ਦੇ ਵਿੱਚ 21 ਤਰੀਕ ਨੂੰ ਵੀ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ, ਵੱਧ ਤੋਂ ਵੱਧ ਟੈਂਪਰੇਚਰ 22 ਡਿਗਰੀ ਤੇ 22 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਫਾਜ਼ਿਲਕਾ ਦੇ ਵਿੱਚ ਰਾਤ ਦੇ ਟਾਈਮ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ ਤੇ 21 ਤਰੀਕ ਨੂੰ ਵੀ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ ਹੋਵੇਗੀ। ਨਜ਼ਰ ਮਾਰੀਏ ਕਿ ਬਾਕੀ ਫਾਜ਼ਿਲਕਾ ਇਲਾਕੇ ਦੇ ਵਿੱਚ ਵੀ 22-23 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਮੋਗਾ ਦੇ ਵਿੱਚ ਰਾਤ ਦੇ 10-11 ਵਜੇ ਤੱਕ ਮੀਂਹ ਪੈਣ ਦੀ ਸੰਭਾਵਨਾ ਤੇ ਉਸ ਤੋਂ ਬਾਅਦ 21 ਤਰੀਕ ਨੂੰ ਸਾਰਾ ਦਿਨ ਸੰਘਣੇ ਬੱਦਲ ਰਹਿਣਗੇ। 22 ਤਰੀਕ ਨੂੰ ਵੀ ਹਲਕੇ ਤੋਂ ਦਰਮਿਆਨੀ ਹਵਾ ਚੱਲਦੀ ਰਹੇਗੀ। ਬਠਿੰਡਾ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਹੋਵੇਗਾ। ਦਿਨ ਭਰ ਹਲਕੇ ਤੋਂ ਦਰਮਿਆਨੀ ਧੁੱਪ ਲੱਗਣ ਦੀ ਸੰਭਾਵਨਾ 21 ਤਰੀਕ ਨੂੰ ਹੋ ਸਕਦੀ ਆ ਤੇ ਰਾਤ ਦੇ ਟਾਈਮ ਸੰਘਣੇ ਬੱਦਲ ਰਹਿਣਗੇ। ਇਸੇ ਤਰ੍ਹਾਂ ਹੀ ਮਾਨਸਾ ਦੇ ਵਿੱਚ ਵੀ ਅਗਲੇ 15 ਦਿਨ ਬੱਦਲ ਰਹਿਣ ਦੀ ਸੰਭਾਵਨਾ ਰਹੇਗੀ ਤੇ ਦਿਨ ਐਤਵਾਰ ਹਲਕੇ ਤੋਂ ਦਰਮਿਆਨੀ ਧੁੱਪ ਨਿਕਲ ਸਕਦੀ ਆ। 20 ਤਰੀਕ ਨੂੰ ਰਾਤ ਦੇ ਟਾਈਮ ਵੀ ਮੀਂਹ ਪੈਣ ਦੀ ਸੰਭਾਵਨਾ ਹੋਵੇਗੀ। ਲੁਧਿਆਣਾ ਦੇ ਵਿੱਚ ਨਜ਼ਰ ਮਾਰੀਏ ਤਾਂ ਮੋਹਲੇਧਾਰ ਮੀਂਹ ਰਾਤ ਦੇ 12-1 ਵਜੇ ਤੱਕ 20 ਤਰੀਕ ਨੂੰ ਪੈਂਦਾ ਰਹੇਗਾ। 21 ਤਰੀਕ ਨੂੰ ਸੰਘਣੇ ਬੱਦਲ ਤੇ ਹਲਕੇ ਤੋਂ ਦਰਮਿਆਨੀ ਬਾਰਿਸ਼ ਕਦੇ ਵੀ ਹੋ ਸਕਦੀ ਆ। 22 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਸੰਘਣੇ ਬੱਦਲ ਰਹਿਣਗੇ। ਹੁਣ ਨਜ਼ਰ ਮਾਰਦੇ ਹਾਂ ਮੁਕਤਸਰ ਇਲਾਕੇ ਦੇ ਵਿੱਚ ਵੀ ਰਾਤ ਦੇ ਟਾਈਮ 11 ਡਿਗਰੀ ਟੈਂਪਰੇਚਰ, 21 ਤਰੀਕ ਨੂੰ 22 ਤੋਂ 23 ਡਿਗਰੀ ਟੈਂਪਰੇਚਰ ਸਾਰਾ ਦਿਨ ਬਣਿਆ ਰਹੇਗਾ ਤੇ ਸੰਘਣੇ ਬੱਦਲ ਰਹਿਣਗੇ। ਸੰਗਰੂਰ ਇਲਾਕੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਹੋਵੇਗਾ। 20 ਤਰੀਕ ਰਾਤ ਦੇ ਟਾਈਮ ਮੀਂਹ ਪੈਣ ਦੀ ਸੰਭਾਵਨਾ ਤੇ 21 ਤਰੀਕ ਨੂੰ ਸੰਘਣੇ ਬੱਦਲ, 22 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਹਲਕੇ ਤੋਂ ਦਰਮਿਆਨੀ ਹਵਾ ਤੇ ਸੰਘਣੇ ਬੱਦਲ ਰਹਿਣਗੇ। ਰੂਪਨਗਰ ਮੋਲੇਧਾਰ ਮੀਂਹ ਪੈਣ ਦੀ ਸੰਭਾਵਨਾ ਰਾਤ ਦੇ 12-1 ਵਜੇ ਤੱਕ 20 ਤਰੀਕ ਨੂੰ ਹੋਵੇਗਾ ਤੇ 21 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, ਨਾਲ ਹਲਕੇ ਤੋਂ ਦਰਮਿਆਨੀ ਧੁੱਪ ਨਿਕਲ ਸਕਦੀ ਆ। ਜੇ ਨਜ਼ਰ ਮਾਰੀਏ ਕਿ ਮਾਨਸਾ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ 21 ਤਰੀਕ ਤੇ 22 ਤਰੀਕ ਨੂੰ ਵੀ ਬਣੀ ਰਹੇਗੀ, ਨਾਲ ਸੰਘਣੇ ਬੱਦਲ ਰਹਿਣਗੇ। ਬਰਨਾਲਾ ਦੇ ਵਿੱਚ ਹਲਕੇ ਤੋਂ ਦਰਮਿਆਨੀ ਧੁੱਪ ਲੱਗਣ ਦੀ ਸੰਭਾਵਨਾ 21 ਤਰੀਕ ਨੂੰ ਹੋ ਸਕਦੀ ਆ ਤੇ ਨਾਲ 22 ਤਰੀਕ ਨੂੰ ਵੀ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ ਹੋਵੇਗੀ। ਮਲੇਰਕੋਟਲਾ ਦੇ ਵਿੱਚ ਰਾਤ ਦੇ 12-1 ਵਜੇ ਤੱਕ ਮੀਂਹ ਪੈਣ ਦੀ ਸੰਭਾਵਨਾ 20 ਤਰੀਕ ਨੂੰ ਰਹੇਗੀ ਤੇ ਨਾਲ 21-22 ਤਰੀਕ ਨੂੰ ਸੰਘਣੇ ਬੱਦਲ ਸਾਰਾ ਦਿਨ ਬਣੇ ਰਹਿਣਗੇ। ਸ਼ਹੀਦ ਅਜੀਤ ਸਿੰਘ ਨਗਰ ਰਾਤ ਹਨੇਰੀ ਆਉਣ ਦੀ ਸੰਭਾਵਨਾ 20 ਤਰੀਕ ਨੂੰ ਰਹੇਗੀ ਤੇ ਨਾਲ ਮੋਲੇਧਾਰ ਮੀਂਹ ਪੈਂਦਾ ਰਹੇਗਾ। 21 ਤਰੀਕ ਨੂੰ ਵੀ ਸੰਘਣੇ ਬੱਦਲ ਤੇ 22 ਤਰੀਕ ਨੂੰ ਇਸੇ ਤਰ੍ਹਾਂ ਹੀ ਸੰਘਣੇ ਬੱਦਲ ਛਾਏ ਰਹਿਣਗੇ। ਫਤਿਹਗੜ੍ਹ ਸਾਹਿਬ ਵੀ ਇਸੇ ਤਰ੍ਹਾਂ ਹੀ ਮੌਸਮ ਹੋਵੇਗਾ। ਧੁੱਪ ਲੱਗਣ ਦੀ ਸੰਭਾਵਨਾ 21 ਤਰੀਕ ਨੂੰ ਹੋ ਸਕਦੀ ਆ ਤੇ ਬਾਕੀ 22 ਤਰੀਕ ਨੂੰ ਵੀ ਧੁੱਪ ਲੱਗਣ ਦੀ ਸੰਭਾਵਨਾ ਫਤਿਹਗੜ੍ਹ ਸਾਹਿਬ ਵਿੱਚ ਹੋਵੇਗੀ। ਸੰਗਰੂਰ ਦੇ ਵਿੱਚ ਰਾਤ ਭਰ ਮੀਂਹ ਪੈਣ ਦੀ ਸੰਭਾਵਨਾ 20 ਤਰੀਕ ਨੂੰ ਤੇ 21 ਤਰੀਕ ਨੂੰ ਸੰਘਣੇ ਬੱਦਲ ਅਤੇ 22 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਪਟਿਆਲਾ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਰਾਤ ਭਰ 20 ਤਰੀਕ ਨੂੰ ਰਹੇਗੀ, 21 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ। ਜਲੰਧਰ ਇਲਾਕੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਦਿਖਾਈ ਦੇਵੇਗਾ। ਵੱਧ ਤੋਂ ਵੱਧ ਟੈਂਪਰੇਚਰ 21 ਤੋਂ 22 ਡਿਗਰੀ ਟੈਂਪਰੇਚਰ ਜਾਵੇਗਾ।
ਕਪੂਰਥਲਾ ਉੱਤੇ ਨਜ਼ਰ ਮਾਰੀਏ ਤਾਂ 11-12 ਵਜੇ ਤੱਕ ਮੀਂਹ ਪੈਣ ਦੀ ਸੰਭਾਵਨਾ 20 ਤਰੀਕ ਨੂੰ ਬਣੀ ਰਹੇਗੀ। 21 ਤੇ 22 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ। ਨਵਾਂ ਸ਼ਹਿਰ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਜੇ ਬਾਕੀ ਸ਼ਹਿਰਾਂ ਉੱਤੇ ਨਜ਼ਰ ਮਾਰੀਏ, ਹੁਸ਼ਿਆਰਪੁਰ ਜ਼ਿਲ੍ਹੇ ਉੱਤੇ ਨਜ਼ਰ ਮਾਰੀਏ ਤਾਂ 10-11 ਵਜੇ ਤੱਕ ਮੋਲੇਧਾਰ ਮੀਂਹ ਪੈਣ ਦੀ ਸੰਭਾਵਨਾ ਤੇ 21 ਤਰੀਕ ਨੂੰ ਵੀ ਹਲਕੇ ਤੋਂ ਦਰਮਿਆਨੀ ਬਾਰਿਸ਼ ਕਦੇ ਵੀ ਆ ਸਕਦੀ ਆ। ਅੰਮ੍ਰਿਤਸਰ ਇਲਾਕੇ ਦੇ ਵਿੱਚ ਵੀ ਮੀਂਹ ਪੈਣ ਦੀ ਸੰਭਾਵਨਾ, ਹਲਕੇ ਤੋਂ ਦਰਮਿਆਨੀ ਟੁੱਟਵੀਂ ਬਾਰਿਸ਼ ਰਾਤ ਦੇ 12-1 ਵਜੇ ਤੱਕ ਦਿਨ 20 ਤਰੀਕ ਨੂੰ ਹੁੰਦੀ ਰਹੇਗੀ ਤੇ 21 ਤਰੀਕ ਨੂੰ ਸੰਘਣੇ ਬੱਦਲ ਤੇ ਨਾਲ ਹਲਕੇ ਤੋਂ ਢਾਵੀਂ ਹਵਾ ਚੱਲਦੀ ਰਹੇਗੀ। 22 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਧੁੱਪ ਲੱਗਣ ਦੀ ਸੰਭਾਵਨਾ ਹੋ ਸਕਦੀ ਆ। ਤਰਨਤਾਰਨ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਰਾਤ ਦੇ ਟਾਈਮ ਘੱਟ ਤੋਂ ਘੱਟ ਟੈਂਪਰੇਚਰ 12 ਡਿਗਰੀ ਤੇ 21 ਤਰੀਕ ਨੂੰ ਵੱਧ ਤੋਂ ਵੱਧ 22 ਤੋਂ 23 ਡਿਗਰੀ ਜਾਵੇਗਾ। ਗੁਰਦਾਸਪੁਰ ਇਲਾਕੇ ਦੇ ਵਿੱਚ ਮੋਲੇਧਾਰ ਮੀਂਹ ਪੈਣ ਦੀ ਸੰਭਾਵਨਾ 20 ਤਰੀਕ ਨੂੰ ਹੋਵੇਗੀ ਤੇ 21 ਤਰੀਕ ਨੂੰ ਸੰਘਣੇ ਬੱਦਲ ਸਾਰਾ ਦਿਨ ਰਹਿਣਗੇ। ਪਠਾਨਕੋਟ ਦੇ ਵਿੱਚ ਵੀ ਮੋਲੇਧਾਰ ਮੀਂਹ ਪੈਣ ਦੀ ਸੰਭਾਵਨਾ 20 ਤਰੀਕ ਨੂੰ ਹੋਵੇਗੀ ਤੇ ਇਸ ਦੇ ਨਾਲ ਹੀ 22 ਤਰੀਕ ਨੂੰ ਤੇ 21 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, ਨਾਲ ਹਲਕੇ ਤੋਂ ਦਰਮਿਆਨੀ ਹਵਾ ਤੇ ਹਨੇਰੀ ਚੱਲਣ ਦੀ ਸੰਭਾਵਨਾ ਪਠਾਨਕੋਟ ਦੇ ਵਿੱਚ ਹੋਵੇਗੀ। ਹੁਣ ਨਜ਼ਰ ਮਾਰਦੇ ਹਾਂ ਇਮੀਗ੍ਰੇਸ਼ਨ ਨਾਲ ਜੁੜੀਆਂ ਕੁਝ ਖਬਰਾਂ ਉੱਤੇ। ਅਮਰੀਕਾ ਤੋਂ ਭਾਰਤੀ ਨਾਗਰਿਕਾਂ ਨੂੰ ਕੱਢਣ ਦੀ ਪ੍ਰਕਿਰਿਆ ਸ਼ੁਰੂ। ਅਮਰੀਕਾ ਦੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਭਾਰਤੀ ਨਾਗਰਿਕਾਂ ਨੂੰ ਕੱਢਣ ਦੀ ਪ੍ਰਕਿਰਿਆ ਸ਼ੁਰੂ ਤੇਜ਼ ਕਰ ਦਿੱਤੀ ਗਈ ਆ। ਫਰਵਰੀ 2025 ਵਿੱਚ 104 ਭਾਰਤੀ ਨਾਗਰਿਕਾਂ ਨੂੰ ਫੌਜੀ ਹਵਾਈ ਜਹਾਜ਼ ਰਾਹੀਂ ਪੰਜਾਬ ਭੇਜਿਆ ਗਿਆ ਸੀ। ਪਿਛਲੇ 15 ਸਾਲਾਂ ਵਿੱਚ ਲਗਭਗ 15,750 ਭਾਰਤੀ ਲੋਕਾਂ ਨੂੰ ਅਮਰੀਕਾ ਵਿੱਚੋਂ ਕੱਢਿਆ ਗਿਆ ਆ। ਭਾਰਤ ਦੇ 18 ਤੋਂ 20 ਹਜ਼ਾਰ ਗੈਰ ਕਾਨੂੰਨੀ ਨਾਗਰਿਕ ਜਿਹੜੇ ਅਮਰੀਕਾ ਦੇ ਵਿੱਚ ਵਸਦੇ ਨੇ ਹਰ ਸਾਲ। ਕੈਨੇਡਾ ਅਮਰੀਕਾ ਸਰਹੱਦ ਰਾਹੀਂ ਗੈਰ ਕਾਨੂੰਨੀ ਦਾਖਲਿਆਂ ਵਿੱਚ ਵਾਧਾ ਹੋ ਗਿਆ ਹੈ, ਜੋ ਪੰਜਾਬੀ ਤੇ ਹੋਰ ਵੀ ਭਾਰਤੀ ਗੈਰ ਕਾਨੂੰਨੀ ਢੰਗ ਦੇ ਨਾਲ ਕੈਨੇਡਾ ਦੇ ਵਿੱਚ ਦਾਖਲ ਹੁੰਦੇ ਸਨ, ਉਹ 2024 ਦੇ ਵਿੱਚ 44,000 ਦੇ ਕਰੀਬ ਗਿਣਤੀ ਪਹੁੰਚ ਗਈ ਸੀ, ਜਿਸ ਨੂੰ ਕਿ ਸਰਹੱਦ ਉੱਤੇ ਹੀ ਰੋਕਿਆ ਗਿਆ ਹੈ ਕਿ 5000 ਤੋਂ 10,000 ਤੱਕ ਲੋਕ ਅਮਰੀਕੀ ਡਾਲਰ ਪੈਸੇ ਦੇ ਕੇ ਕੈਨੇਡਾ ਤੋਂ ਅਮਰੀਕਾ ਜਾਂਦੇ ਨੇ। ਕੈਨੇਡਾ ਅਤੇ ਭਾਰਤ ਦੇ ਵਿਚਕਾਰ ਟਕਰਾਅ ਬਣ ਗਿਆ ਸੀ, ਜਿੱਥੇ ਕਿ ਉਹਨਾਂ ਨੇ 2024 ਦਸੰਬਰ ਦੇ ਵਿੱਚ ਆਖਰੀ ਮਹੀਨਿਆਂ ਦੇ ਵਿੱਚ ਆਪਣੇ ਡਿਪਲੋਮੈਟਸ ਵਾਪਸ ਬੁਲਾ ਲਏ ਸਨ। ਭਾਰਤੀ ਕੈਨੇਡਾ ਵਿੱਚ ਰਹਿਣ ਵਾਲਿਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਮਰੀਕਾ ਵਿੱਚ H1B visa, ਜੋ ਕਿ ਪ੍ਰੋਫੈਸ਼ਨਲ ਕੰਮ ਕਰਨ ਵਾਲਿਆਂ ਨੂੰ ਮਿਲਦਾ ਹੈ, ਉਸ ਦੇ ਉੱਤੇ ਚਰਚਾ ਸ਼ੁਰੂ ਹੋ ਗਈ ਆ ਤੇ ਕੁਝ ਰਿਪਬਲਿਕਨ ਆਗੂ ਵਿੱਚ ਵੀਜ਼ਾ ਪ੍ਰੋਗਰਾਮ ਦਾ ਵਿਰੋਧ ਕਰ ਰਹੇ ਨੇ, ਜਦਕਿ ਮੰਨਦੇ ਨੇ ਕਿ ਅਮਰੀਕੀ ਨੌਕਰੀਆਂ ਨੂੰ ਖਤਰਾ ਪਾ ਸਕਦੇ ਹਨ। H1B visa ਹੋਲਡਰਾਂ ਲਈ ਭਾਰਤ ਦੀ ਵੱਡੀ ਗਿਣਤੀ ਹੋਣ ਕਰਕੇ ਇੱਕ ਨਵੀਆਂ ਨੀਤੀਆਂ ਤੇ ਪ੍ਰਭਾਵ ਪਾ ਸਕਦਾ।
ਭਾਰਤੀ ਸ਼ਰਨਾਰਥੀ ਦੀ ਜਾਂਚ ਵਿੱਚ ਵਾਧਾ ਕੀਤਾ ਗਿਆ ਹੈ। 2018 ਵਿੱਚ ਤਕਰੀਬਨ 9000 ਭਾਰਤੀ ਨਾਗਰਿਕਾਂ ਨੇ ਅਮਰੀਕਾ ਵਿੱਚ ਸ਼ਰਨ ਲਈ ਅਰਜ਼ੀ ਦਿੱਤੀ ਸੀ, ਜਦਕਿ 2023 ਦੇ ਵਿੱਚ ਇਹ ਗਿਣਤੀ 51,000 ਹੋ ਗਈ। ਇਹ ਵਾਧੂ ਮੰਗ ਅਮਰੀਕਾ ਦੇ ਇਮੀਗ੍ਰੇਸ਼ਨ ਵਿਭਾਗ ਵੱਲੋਂ ਵਧੀਆ ਜਾਂਚ ਤੇ ਸਖਤ ਨਤੀਜਿਆਂ ਦਾ ਕਾਰਨ ਬਣ ਗਈ ਹੈ। ਨਵੇਂ ਨਿਯਮ ਭਾਰਤੀ ਸ਼ਰਨਾਰਥੀਆਂ ਦੀ ਨਾਗਰਿਕਤਾ ਤੇ ਰਿਹਾਇਸ਼ ਦੀ ਉਮੀਦ 'ਤੇ ਪ੍ਰਭਾਵ ਪਾ ਸਕਦੇ ਨੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤਾਂ ਕਿ